ਖਬਰਨਾਮਾ ਦੇਖ ਰਿਹਾ ਸਾਰੀ ਸੁਤਿਆ ਨੂੰ ਮੇਰੇ ਵੱਲੋਂ ਪਿਆਰ ਭਰਿ ਸਤਿ ਸ਼੍ਰੀ ਅਕਾਲ ਮੈਂ ਹਾਂ ਤੁਹਾਡਾ ਹੋਸ ਰਾਜ ਪੰਜਾਬ ਦੇ ਆਈਪੀਐਸ ਦੀ ਵੱਡੀ ਕਰਤੂਤ ਗੱਲਾਂ ਕਰਦਾ ਹੈ ਜਿੰਸੀ ਸੰਬੰਧ ਬਣਾਉਂਦੀਆਂ ਗੱਲਾਂ ਕਰਦਾ ਹੈ ਮਹਿਲਾਵਾਂ ਦੇ ਨਾਲ ਫੋਨ ਕਾਲ ਦੀ ਆਡੀਓ ਜਿਵੇਂ ਹੀ ਰਿਕਾਰਡਿੰਗ ਹੋਈ ਉਸ ਤੋਂ ਬਾਅਦ ਵਾਇਰਲ ਹੋਈ ਵਾਇਲ ਤੋਂ ਬਾਅਦ ਆਈਪੀਐਸ ਅਫਸਰ ਨੂੰ ਭਾਜਰਾ ਪੈ ਗਈਆਂ ਮੇਰਾ ਅਤੇ ਮੇਰੇ ਪਰਿਵਾਰ ਅਤੇ ਮੇਰੇ ਅਹੁਦੇ ਦਾ ਕੀ ਬਣੇਗਾ ਪਹਿਲਾ ਆਡੀਓ ਸੁਣਦੇ ਹਾਂ ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ 21 ਅਫਸਰ ਦੀ ਹੈ ਤੁਸੀਂ ਸੁਣੋ ਕੀ ਕੁਝ ਕਿਹਾ ਜਾ ਰਿਹਾ ਹੈ ਅਗਲੀ ਬਤਾ ਦੂੰਗਾ ਜਲਦੀ ਹੋਗਾ ਜਿੰਨੀ ਜਲਦੀ ਹੋਗਾ ਇਹ ਉਹ ਦੋ ਵਾਈਸ ਸੁਣੇ ਦੋਨਾਂ ਦੀ ਹੈ ਇਹ ਮੇਰੇ ਕੋਲ ਹੋਰ ਕਿਸੇ ਦਾ ਕਿਆਜ ਕਰਾ ਦਿੱਤਾ ਹੈ ਸਬਸਕ੍ਰਾਈਬ ਨਹੀਂ ਆਪ ਲੋਕ ਕਰਦੇ ਹੋ ਜਿਹੜੀ ਚੱਲ ਰਹਾ ਹੈ ਆਈ ਐਮ ਲੌਕ ਤਾਂ ਮੈਂ ਦੋ ਲੋਕਾਂ ਲਈ ਰੋਟੇ ਹਾਂ। ਹਾਂ ਮੋਰਿੰਗਾ। ਆਪ ਤੁਮੇ ਅਸੀਂ ਕੰਮ ਹੀ ਕਰ ਦਿੱਤਾ ਆਪ ਕਭੀ। ਹਾਂ ਐਸੇ ਕਰਾਂਗੇ। ਦਸਤੂਰ ਵੀ ਚਾਹੀਏ ਆ ਦੋ ਲੋਕੀ। ਜੇ ਰੋਟਾ ਬਣਾ ਦੋ ਆਪ ਦੱਸ ਦੇਣਾ। ਹਾਂ ਮੈਂ ਹਾਊ ਮਚ ਯੂ? ਕਿ ਬਾਰੇ 34 ਆਰ ਯੂ ਬੋਥ ਆਫ ਯੂ? ਯੋਅਰ ਹਾਊ ਮਚ ਵਨ ਫਾਰ ਯੋਰਸੈਲਫ ਐਂਡ ਹਾਊ ਮਚ ਫਾਰ ਹਰ? ਉਹ ਆਂ ਦੇਖੋ ਮੈਨੂੰ ਤਾਂ ਪਤਾ ਹੋਣਾ ਕਿ ਇਹ ਸਪੈਲ 66 ਜੋ ਕਿ ਫੋਰ ਹੰਡਰਡ ਐਂਡ ਟੈਨ ਫੋਰ ਹਰ।

ਇਹ ਆਪ ਪੰਜਾਬ ਦੇ ਇੱਕ ਆਪਿਸ ਅਫਸਰ ਦੀ ਗੱਲ ਦੱਸੀ ਜਾ ਰਹੀ ਹੈ ਜਿਸ ਤੇ ਉਹ ਸੇਕ ਸੰਬੰਧ ਬਣਾਉਣ ਦੇ ਲਈ ਜਿਹੜਾ ਹੈ ਉਹ ਕੰਪੈਲ ਕਰ ਰਿਹਾ ਹੈ ਲੜਕੀ ਨੂੰ ਪੈਸੇ ਦੇਣ ਦੀ ਗੱਲ ਕਰ ਰਿਹਾ ਹੈ ਅਸੀਂ ਇਸ ਕਾਲ ਦੀ ਪੁਸ਼ਟੀ ਨਹੀਂ ਕਰਦੇ ਲੇਕਿਨ ਇਸ ਤਰ੍ਹਾਂ ਦੀਆਂ ਆਡੀਓ ਹਮੇਸ਼ਾ ਹੀ ਵਾਇਰਲ ਹੁੰਦੀਆਂ ਨੇ ਜੇਕਰ ਕਿਤੇ ਨਾ ਕਿਤੇ ਇਹ ਕਿਸੇ ਆਈਪੀਐਸ ਅਫਸਰ ਦੀ ਹੈ ਤੇ ਤਾਂ ਹੀ ਕਿਸੇ ਚੈਨਲ ਦੁਆਰਾ ਇਹ ਵੀਡੀਓ ਜਿਹੜੀ ਵਾਇਲਡ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਜਿਹੜੇ ਲੋਕ ਨੇ ਉਹ ਇਸ ਜਿਹੜੇ ਪ੍ਰੋਬਲਮ ਦੇ ਵਿੱਚ ਫਸੇ ਹੋਏ ਨੇ ਖਾਸ ਕਰਕੇ ਇਹ ਆਈਪੀਐਸ ਅਫਸਰ ਜਿਸ ਤਰ੍ਹਾਂ ਬੀਬੀ ਅਮਨਦੀਪ ਕੌਰ ਨੂੰ ਲੈ ਕੇ ਜਿਹੜਾ ਮਾਮਲਾ ਆਇਆ ਹੈ ਕਿ ਉਹਦੇ ਵਿੱਚ ਦੋ ਅਫਸਰ ਜਿਹੜੇ ਆਈਪੀਐਸ ਨੇ ਉਹ ਇਨਵੋਲਵ ਨੇ ਇਹ ਆਈਪੀਐਸ ਅਫਸਰ ਸਿਵਿਕ ਸਬੰਧ ਬਣਾਉਣ ਦੇ ਨਾਲ ਇੱਕ ਮਹਿਲਾ ਦੇ ਨਾਲ ਸੌਦੇਬਾਜ਼ੀ ਕਰ ਰਿਹਾ ਹੈ ਬਟ ਅਸੀਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ ਧੰਨਵਾਦ